ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰਹੋ ਤੇ ਖੁਸ਼ ਰਹੋ। ਅੱਜ ਜੀ ਆਪਾਂ ਉਧਰੋਂ ਅਚਾਰ ਦੇ ਉੱਤੇ ਪਾਥੀਆਂ ਪੱਥੀਆਂ ਹੋਈਆਂ ਸੀ, ਇਹ ਅਚਾਰ ਦੇ ਉੱਤੇ ਚੱਕ ਕੇ ਇੱਧਰ ਲਾਈਆਂ ਗਈਆਂ, ਕਿਉਂਕਿ ਅਚਾਰ ਫਿਰ ਵਰਤਣਾ ਹੁੰਦਾ ਹੈਗਾ ਪਸ਼ੂਆਂ ਵਾਲਾ। ਤੇ ਅਚਾਰ ਨੇੜੇ ਆ ਗਏ ਸੀ, ਇਸ ਲਈ ਪਾਥੀਆਂ ਇੱਧਰ ਚਿਣੀਆਂ ਫਿਰ ਅੱਜ।
ਉਹ ਕਰੀ ਮੈਂ ਪਤਾ ਨਹੀਂ ਲੱਗਾ ਕੌਣ।
ਪਹਿਲਾਂ ਗੋਹਾ ਟਾਲਾਂਗੇ। ਕਹਿਣਗੇ ਤਾਂ ਸਾਰਾ ਦਿਨ ਪਾਥੀਆਂ 'ਚ ਨਿਕਲ ਹੀ ਜਾਂਦੀ ਹੈ। ਸਾਰਾ ਅਚਾਰ ਸਾਫ਼ ਕਰਕੇ ਨਾ ਅੱਜ ਪੱਤੇ ਪੁੱਤੇ ਚੱਕ ਕੇ ਵਧੀਆ ਬਣਾ।
ਇੱਧਰ ਆ ਜਾ। ਹਾਂਜੀ, ਇਹ ਕੱਲ੍ਹ ਆਪਾਂ ਇੱਕ ਨਵੀਂ ਗਾਂ ਲਿਆਂਦੀ ਹੈਗੀ, ਧੁੰਨਲ ਗਾਂ ਕਹਿੰਦੇ ਜਿਹਨੂੰ ਜੀ, ਰਿਸ਼ਤੇਦਾਰੀ ਚੋਂ ਹੀ ਲੈ ਕੇ ਆਂਦੀ ਹੈਗੀ। ਤੇ ਇਹਦਾ ਇੱਕ ਸੂਣ ਦਾ ਇੱਕ ਮਹੀਨਾ ਰਹਿ ਗਿਆ ਜੀ, ਤੁਹਾਨੂੰ ਦਿਖਾਵਾਂਗੇ ਜਦੋਂ ਸੂਈ, ਉਦੋਂ ਵੀ ਜ਼ਰੂਰ ਦਿਖਾਵਾਂਗੇ। ਤੇ ਇਹ ਕੱਲ੍ਹ ਰਿਸ਼ਤੇਦਾਰੀ ਚੋਂ ਲੈ ਕੇ ਆਂਦੀ ਹੈ ਜੀ। ਦੱਸਿਓ ਕਿਸ ਤਰ੍ਹਾਂ ਲੱਗੀ ਤੁਹਾਨੂੰ ਆਪਣੀ ਗਾਂ। ਆ ਜਾ, ਆ ਜਾ। ਤੇ ਲੋ ਆ ਇਹਦਾ ਗੋਹਾ ਵੀ ਡਾਲ ਦੋ।
ਫਿਰ ਆਹ ਫਿਰ ਬਾਹਲਾ ਰੋੜ ਜਾਂਦਾ ਮਿੱਟੀ 'ਚ ਯਾਰ, ਇੱਧਰ ਆਉਂਦੀ ਨਹੀਂ ਉਹ।
ਚਲੋ ਹੁਣ ਪਾਣੀ ਪਿਆ ਦੇਣੀ ਫਿਰ। ਕਾਮੇ, ਉਹ ਕਾਮੇ, ਜਦੋਂ ਉਧਰੋਂ ਗੇਟ ਲੱਗਿਆ ਆਪਣਾ, ਸਾਰੇ ਇੱਧਰ ਆ ਗਏ ਆਪਾਂ।
ਨਹੀਂ ਮੰਮੀ, ਖੁੱਲ੍ਹਾ ਗਾ।
ਆ ਜਾ, ਇੱਧਰ ਉਧਰ ਕਿੱਥੇ ਜਾਨੀ? ਯੋ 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 ਯੋ, ਆ ਜਾ, ਯੋ ਯੋ। ਆ ਟੱਬ ਭਰੇਗੀ ਇੱਥੋਂ ਵਾਲਾ।
ਹਾਂ, ਹੈਗਾ ਪਾਉਣਾ ਕੁ।
ਬਸ ਫਿਰ ਦੁਪਹਿਰੇ ਪੀ ਲੈਣਗੀਆਂ, ਜਦੋਂ ਦੁਪਹਿਰੇ ਉਹ ਕਰਾਂਗੇ ਨਾ, ਬੰਨਾਂਗੇ, ਬਾਹਰ ਕੱਢਾਂਗੇ, ਉਦੋਂ ਪੀ ਲੈਣੇ।
ਭਰਾਈ ਆ, ਭਰਾਈ ਆ।
ਯੋ ਯੋ ਯੋ, ਆ ਜਾ ਫਿਰ। ਯੋ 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 ਯੋ। ਜੀ ਬੱਚੇ ਆਏ ਆ ਸਕੂਲੋਂ ਹੁਣ, ਤੇ ਉਹਨਾਂ ਦੀ ਬਣਾਉਣ ਲੱਗੇ ਆਪਾਂ ਚੂਰੀ, ਸ਼ੱਕਰ ਵਾਲੀ ਚੂਰੀ। 2:30 ਵੱਜ ਚੁੱਕੇ ਆ ਤੇ ਰੋਟੀ ਬਣਾ ਲਈ ਮੈਂ। ਰੋਟੀ ਬਣਾ ਕੇ ਹੁਣ ਮੈਂ ਚੂਰੀ ਕੁੱਟਣ ਲੱਗੀ। ਬਹੁਤ ਸਵਾਦ ਚੂਰੀ ਬਣਦੀ ਹੈ ਸ਼ੱਕਰ ਨਾਲ। ਭੁੱਖ ਲੱਗੀ ਪਈ ਹੈ ਬੱਚਿਆਂ ਨੂੰ।
ਘਿਓ ਵਧੀਆ ਥੋੜ੍ਹਾ ਜਿਹਾ ਗਰਮ ਪਾਉਣਾ ਪੈਂਦਾ ਜੀ ਤੇ ਸ਼ੱਕਰ ਦੀ ਬਹੁਤ ਸਵਾਦ ਚੂਰੀ ਬਣਦੀ ਹੈਗੀ। ਸਵੇਰੇ ਬੱਚੇ ਕਹਿ ਕੇ ਗਏ ਸੀਗੇ ਸਕੂਲੋਂ ਆਏ, ਕਹਿੰਦੇ ਮੰਮਾ ਆਉਂਦਿਆਂ ਨੂੰ ਸਾਨੂੰ ਚੂਰੀ ਕੁੱਟ ਦਿਓ। ਮੈਂ ਕਿਹਾ ਠੀਕ ਹੈ। ਹੁਣ ਮੈਂ ਰੋਟੀ ਬਣਾ ਕੇ ਤਾਜ਼ੀ ਤੇ ਚੂਰੀ ਕੁੱਟਦੀ ਹਾਂ ਨਾ। ਆਪ ਨੂੰ ਵੀ ਐਂ ਜੇ ਲੱਗਦਾ ਹੈਗਾ ਵੀ ਜਦੋਂ ਬੱਚੇ ਰੋਟੀ ਖਾ ਲੈਣ ਪੇਟ ਭਰ ਕੇ ਵੀ ਵਧੀਆ ਰੱਜ ਗਏ। ਜਦੋਂ ਰੋਟੀ ਨਾ ਖਾਣ ਉਦੋਂ ਚੰਗਾ ਨਹੀਂ ਲੱਗਦਾ, ਫਿਰ ਉਹਦਾ ਐਂ ਹੁੰਦਾ ਭੁੱਖੇ ਫਿਰਦੇ ਰਹਿੰਦੇ ਹੈਗੇ। ਜਦੋਂ ਹੁਣ ਇਹਨਾਂ ਨੇ ਰੋਟੀ ਆਹ ਖਾ ਲਈ ਚੂਰੀ, ਹੁਣ ਮਨ ਨੂੰ ਸੰਤੁਸ਼ਟੀ ਜਿਹੀ ਹੋ ਜੂਗੀ ਵੀ ਚੱਲ ਇਹਨਾਂ ਨੇ ਢਿੱਡ ਭਰ ਲਿਆ। ਕਿੱਡੇ ਕਿੱਡੇ ਹੋ ਜਾਣ ਜੀ, ਮਾਂ ਪਿਓ ਲਈ ਤਾਂ ਬੱਚੇ ਬੱਚੇ ਹੀ ਹੁੰਦੇ ਹੈਗੇ। ਥੋੜ੍ਹੀ ਜਿਹੀ ਮੈਨੂੰ ਘਿਓ ਵੱਧ ਲੱਗਿਆ ਤੇ ਸ਼ੱਕਰ ਵੱਧ ਲੱਗੀ ਜੀ, ਮੈਂ ਇੱਕ ਰੋਟੀ ਹੋਰ ਪਾ ਲਈ ਵਿੱਚ। ਤੁਹਾਨੂੰ ਦਿਖਾਉਂਗੀ, ਬਹੁਤ ਵਧੀਆ ਚੂਰੀ ਬਣਦੀ ਹੈ ਸ਼ੱਕਰ ਤੇ। ਦੁਪਹਿਰ ਨੂੰ ਬੱਚਿਆਂ ਨੂੰ ਭੁੱਖ ਲੱਗੀ ਹੁੰਦੀ ਆਉਂਦਿਆਂ ਨੂੰ, ਨਾਲੇ ਖਾ ਲੈਂਦੇ ਹੈਗੇ। ਆਹ ਦੇਖੋ ਜੀ ਇਸ ਤਰ੍ਹਾਂ। ਹਾਂਜੀ ਵੀਵਰਸ, ਆਹ ਦੇਖੋ ਜੀ ਆਪਾਂ ਢੋਲ ਲਾ ਦਿੱਤੇ ਨੇ ਅੱਜ ਲਿਆ ਕੇ। ਨਵਾਂ ਢੋਲ ਲਾਤਾ, ਵੱਡਾ 50 ਮਣ ਵਾਲਾ ਤੇ ਛੋਟਾ 30 ਮਣ ਵਾਲਾ ਤੇ ਇੱਕ ਉਦੋਂ ਛੋਟਾ 15 ਮਣ ਵਾਲਾ। ਰੋਡਵੇਜ ਦੀ ਬੱਸਾਂ ਵਾਂਗੂ ਲਾਤੇ ਜੀ, ਵੱਡਾ ਛੋਟਾ ਛੋਟਾ ਤਿੰਨੇ ਸੈੱਟ ਕਰਤੇ ਲਾਤੇ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਜਿੱਦੇ ਵੱਢੀ ਗਈ ਕਣਕ। ਟੋਕਰਾ ਅੱਜ ਮੈਨੂੰ ਲੱਗਦਾ ਦੂਜਾ ਉੱਧਰ ਹੈਗਾ ਹਨਾ, ਇਹਨੂੰ ਲਾ ਦੇ ਪਾਉਣ ਪਹਿਲਾਂ, ਨਹੀਂ ਤਾਂ ਨਾ ਫਿਰ ਨੀਰਾ ਨਹੀਂ ਪਾਉਣ ਦਿੰਦੇ। ਤੇ ਨੀਰਾ ਚੱਕਿਆ ਸੀ ਤੜਕੇ ਖੁਰਲੀਆਂ ਚੋਂ, ਮੈਂ ਕਿਹਾ ਚਲ ਇਹੀ ਪਾ ਦਿੰਦੀ ਪਹਿਲਾਂ, ਖਾ ਲੈਣੀ ਆ।
ਹਾਂ ਸਰਸਵਤੀ, ਇਹਦਾ ਨਾਂ ਰੱਖਤਾ ਜੀ ਅਸੀਂ ਸਰਸਵਤੀ। ਸਰਸਵਤੀ ਰੱਖਤਾ ਨਾਂ ਇਹਦਾ ਜੀ। ਆਪਾਂ ਲਿਆਂਦੀ ਲਸਣ ਪੱਟ ਲਈ ਖੇਤੋਂ ਤੇ ਤੁਹਾਨੂੰ ਦਿਖਾਉਣੇ ਹੈਗੇ। ਆਹ ਦੇਖੋ ਆਪਣੀ ਲਸਣ, ਤੇ ਤੁਹਾਨੂੰ ਗੰਢੀ ਵੀ ਦਿਖਾਵਾਂਗੇ। ਬਹੁਤ ਵਧੀਆ ਸਿਰੇ ਦਾ ਗੰਢਾ ਹੁੰਦਾ ਇਹ ਆਪਣੀ ਲਸਣ ਦਾ। ਆਹ ਦੇਖੋ ਜੀ, ਘਰ ਦੀ ਪੱਟ, ਅੱਜ ਲਸਣ ਪੱਟ ਲਈ ਜੀ ਘਰ ਦੀ, ਤੇ ਗੰਢੇ ਹਜੇ ਪੱਟੇ ਨਹੀਂ ਗੇ, ਉਹ ਰਹਿੰਦੇ ਆ, ਜਿੱਦੇ ਪੱਟੇ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਆਪਣੀ ਲਸਣ ਦਾ ਗੰਢਾ ਦੇਖੋ ਕਿੰਨਾ ਮੋਟਾ। ਤੇ ਇਹਨੂੰ ਹੁਣ ਆਪਾਂ ਜੀ ਗੁੱਟੀਆਂ ਬਣਾ ਕੇ ਸਾਂਭਾਂਗੇ। ਇਸ ਤਰ੍ਹਾਂ ਇਹਨਾਂ ਦੀਆਂ ਗੁੱਟੀਆਂ ਬਣਾਵਾਂਗੇ ਤੇ ਫਿਰ ਇਹਨੂੰ ਇਹ ਸੁੱਕ ਜੂਗੀ ਜਦੋਂ ਤੱਕ ਇਹਦੀਆਂ ਆਪਾਂ ਗੁੱਟੀਆਂ ਬਣਾਵਾਂਗੇ। ਫਿਰ ਆਪਾਂ ਇਹਨੂੰ ਸਾਗ ਦੇ ਵਿੱਚ ਪਾਇਆ ਕਰਾਂਗੇ, ਸਰਦੀ ਵਿੱਚ ਖਾਇਆ ਕਰਾਂਗੇ ਤੇ ਸਾਗ ਦੇ ਵਿੱਚ ਪਾਇਆ ਕਰਾਂਗੇ ਤੇ ਮੌਜਾਂ ਮਾਣਿਆ ਕਰਾਂਗੇ ਜੀ। ਇਸ ਤਰ੍ਹਾਂ ਜੀ ਇਹਨਾਂ ਦੀਆਂ ਗੁੱਟੀਆਂ ਹੀ ਬਣਾ ਦਾਂਗੇ। ਐਂ ਜੀ ਹੁਣ ਆਪਾਂ ਇਹ ਇੱਕ ਥਾਂ ਲਾਹ ਲਾਂਗੇ ਪਹਿਲਾਂ ਰੇਹੜੀ ਤੋਂ ਤੇ ਗੁੱਟੀਆਂ ਬਣਾਵਾਂਗੇ ਇਹਦੀਆਂ ਬਾਅਦ ਚ ਤੁਹਾਨੂੰ ਦਿਖਾਵਾਂਗੇ ਜਦੋਂ ਗੁੱਟੀਆਂ ਬਣਾਈਆਂ। ਹੁਣ ਤਾਂ ਫਿਰ ਆਪਾਂ ਇਹਨੂੰ ਲਾਹ ਕੇ ਰੱਖ ਲਈਏ। ਆਹ ਦੇਖੋ, ਸਵੇਰੇ ਆਪਾਂ ਜਿਹੜਾ ਥਾਂ ਸਵਾਰਿਆ ਜੀ, ਉਹ ਤੁਹਾਨੂੰ ਦਿਖਾਉਣੇ ਹੈਗੇ। ਆ ਬਹੁਤ ਖਰਾਬ ਹੋਇਆ ਪਿਆ ਸੀ, ਇੱਥੋਂ ਸਾਰਾ ਅਚਾਰ ਇਕੱਠਾ ਕੀਤਾ ਪਹਿਲਾਂ ਤਾਂ ਸਾਰਾ। ਮੈਂ ਸਾਰਾ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਜਿਹੜਾ ਗਲਿਆ ਅਚਾਰ ਸੀ ਜੀ, ਉਹ ਇੱਕ ਪਾਸੇ ਇੱਧਰ ਸਾਰਾ ਇਕੱਠਾ ਕਰਤਾ ਤੇ ਜਿਹੜਾ ਸਾਫ਼ ਅਚਾਰ ਸੀ ਉਹ ਇੱਧਰ ਕਰਤਾ। ਆਹ ਦੇਖੋ ਸਾਰਾ। ਫਿਰ ਵੀ ਹੁਣ ਮੈਂ ਸ਼ਾਮ ਨੂੰ ਬਣਾਈ, ਸਵੇਰ ਨੂੰ ਜਾਮਣ ਦੇ ਪੱਤੇ ਡਿੱਗ ਪਏ ਤੇ ਸਾਰਾ ਸਾਫ਼ ਕੀਤਾ ਹੈਗਾ। ਤੁਹਾਨੂੰ ਦਿਖਾਉਣੇ। ਆਹ ਸਾਫ਼ ਅਚਾਰ ਹੈਗਾ ਤੇ ਆਹ ਜਿਹੜਾ ਗਲਿਆ ਅਚਾਰ ਹੈ, ਇਹ ਇੱਕ ਪਾਸੇ ਕਰਤਾ। ਸਾਰਾ ਬਹੁਤ ਖਰਾਬ ਹੋਇਆ ਪਿਆ ਸੀਗਾ ਤੇ ਸਾਰਾ ਇੱਥੋਂ ਸੁੰਬਰ ਸੂਰ ਕੇ ਆਹ ਦੇਖੋ ਸਾਰਾ ਆਹ ਜਾਮਣ ਦੇ ਪੱਤੇ ਜਿਹੜੇ ਸਾਰੇ ਇਕੱਠੇ ਢੇਰੀ ਲਾਤੀ ਇੱਕ ਤੇ ਇੱਕ ਲਾਤੀ ਜੀ ਉੱਥੇ।
ਤੇ ਇਹ ਆਪਾਂ ਚੱਕੇ ਨਹੀਂ ਜੀ, ਨਾ ਹੀ ਇਹਨਾਂ ਨੂੰ ਅੱਗ ਲਾਈ ਹੈ, ਕਿਉਂਕਿ ਇਸ ਜਦੋਂ ਜੀ ਆਪਣੇ ਮੱਛਰ ਹੋ ਜਾਂਦਾ ਗਾ, ਫਿਰ ਸਾਨੂੰ ਪਸ਼ੂਆਂ ਦੇ ਵਿੱਚ ਧੂਈਆਂ ਪਾਉਣੀਆਂ ਪੈਂਦੀਆਂ ਪਸ਼ੂਆਂ ਦੇ ਕੋਲੇ, ਫਿਰ ਉਹ ਉਦੋਂ ਪਾਇਆ ਕਰਾਂਗੇ। ਇਸ ਲਈ ਇਹ ਰੱਖ ਲਏ ਸੀਗੇ ਜਾਮਣਾਂ ਦੇ ਪੱਤੇ ਸੁੱਕੇ ਤੇ ਆਹ ਅਚਾਰ ਗਲਿਆ ਜਿਹੜਾ, ਇਹ ਸਾਰਾ ਰੱਖ ਲਿਆ, ਕਿਉਂਕਿ ਫਿਰ ਜਦੋਂ ਪਸ਼ੂਆਂ ਮੱਛਰ ਜ਼ਿਆਦਾ ਹੋ ਜਾਂਦਾ, ਉਦੋਂ ਪਸ਼ੂਆਂ ਕੋਲੇ ਧੂੰਈ ਪਾਉਣੀ ਪੈਂਦੀ ਅਤੇ ਫਿਰ ਇਹਦਾ ਜ਼ਿਆਦਾ ਧੂੰਆਂ ਹੋ ਜਾਂਦਾ ਅਤੇ ਫਿਰ ਮੱਛਰ ਭੱਜ ਜਾਂਦਾ। ਅਤੇ ਤੁਹਾਨੂੰ ਦਿਖਾਇਆ ਅੱਜ, ਦੇਖੋ ਸਾਰਾ ਥਾਂ ਸਾਫ਼ ਕਰਤਾ, ਅਚਾਰ ਵੀ ਕਾਗਜ਼ ਲਾਹ ਕੇ ਪਰੇ ਅਤੇ ਪੱਟ ਲਿਆ ਆਪਾਂ, 2 ਦਿਨਾਂ ਦਾ 3 ਦਿਨਾਂ ਦਾ ਤਿਆਰ ਕਰ ਲਿਆ।
ਇਹ ਪੈਰ 'ਚ ਫਸ ਗਿਆ।
ਪੰਨੂ ਕਰੂੰਗੀ, ਇੱਕ ਮਿੰਟ ਖੜ ਜਾ। ਇਹ ਭਾਲਦੀ ਉਹ ਪਾਣੀ। ਦੇਊਂਗੀ ਪਾਣੀ, ਦੇਊਂਗੀ। ਇਹਨਾਂ ਨੂੰ ਬਾਹਰ ਕੱਢ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ ਜੀ, ਤਾਂ ਪਲੀਜ਼ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਕਮੈਂਟ ਲਾਈਕ ਜ਼ਰੂਰ ਦਿਆ ਕਰੋ, ਕਿਉਂਕਿ ਜਿਹਦੇ ਨਾਲ ਸਾਡਾ ਹੌਸਲਾ ਵੱਧਦਾ। ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ।